ਫ਼ਿਲੌਰ ਦੇ ਨਜ਼ਦੀਕੀ ਪਿੰਡ ਦਿਆਲਪੁਰ ਦੇ 10 ਸਾਲਾ ਬੱਚੇ ਹਰਕਮਲ ਸਿੰਘ ਪੁੱਤਰ ਅਮਰੀਕ ਸਿੰਘ ਨੇ ਨੇਪਾਲ ਵਿਖੇ ਹੋਈ ਬਾਕਸਿੰਗ ਪ੍ਰਤੀਯੋਗਿਤਾ ਵਿੱਚ ਗੋਲਡ ਮੈਡਲ ਹਾਸਲ ਕਰਕੇ ਪੰਜਾਬ ਦਾ ਮਾਣ ਵਧਾਇਆ ਹੈ। ਤਾਰਾ ਸਿੰਘ ਅਤੇ ਸੁਰਿੰਦਰ ਕੌਰ ਦੇ ਪੋਤਰੇ ਦੀ ਇਸ ਉਪਲਬਧੀ ਤੇ ਪਰਿਵਾਰ ਦੇ ਨਾਲ-ਨਾਲ ਪਿੰਡ ਵਾਸੀ ਵੀ ਫਖਰ ਮਹਿਸੂਸ ਕਰ ਰਹੇ ਹਨ ਅਤੇ ਪਰਿਵਾਰ ਨੂੰ ਵਧਾਈਆਂ ਦੇ ਰਹੇ ਹਨ। ਇਸ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਬੱਚੇ ਦੀ ਮਾਤਾ ਕੁਲਵੀਰ ਕੌਰ ਨੇ ਕਿਹਾ ਕਿ ਉਹਨਾਂ ਨੂੰ ਆਪਣੇ ਬੱਚੇ ਦੀ ਇਸ ਪ੍ਰਾਪਤੀ ਦੀ ਬਹੁਤ ਖੁਸ਼ੀ ਹੈ। ਉਹਨਾਂ ਨੇ ਸਕੂਲ ਮੈਨੇਜਮੈਂਟ ਅਤੇ ਕੋਚ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਤੇ ਨਾਲ ਹੀ ਸਰਕਾਰ ਤੋਂ ਮੰਗ ਕੀਤੀ ਕਿ ਬੱਚੇ ਨੂੰ ਅੱਗੇ ਕੋਚਿੰਗ ਦੇਣ ਲਈ ਸਹਾਇਤਾ ਦਿੱਤੀ ਜਾਵੇ। ਉੱਥੇ ਹੀ ਪਿੰਡ ਵਾਸੀਆਂ ਵੱਲੋਂ ਵੀ ਹਰਕਮਲ ਸਿੰਘ ਦੀ ਇਸ ਪ੍ਰਾਪਤੀ ਤੇ ਖੁਸ਼ੀ ਸਾਂਝੀ ਕਰਦੇ ਹੋਏ ਆਸ ਪ੍ਰਗਟ ਕੀਤੀ ਗਈ ਕਿ ਇਹ ਬੱਚਾ ਭਵਿੱਖ ਵਿੱਚ ਹੋਰ ਵੱਡੀਆਂ ਪ੍ਰਾਪਤੀਆਂ ਹਾਸਲ ਕਰਕੇ ਆਪਣੇ ਪਿੰਡ ਦਾ ਨਾਮ ਉੱਚਾ ਕਰੇਗਾ। ਬੱਚੇ ਦੇ ਕੋਚ ਸੂਰਜ ਕੁਮਾਰ ਨੇ ਦੱਸਿਆ ਕਿ ਹਰਕਮਲ ਸਿੰਘ ਨੇ 36 ਕਿਲੋ ਭਾਰ ਵਰਗ ਵਿੱਚ ਨੇਪਾਲ ਦੇ ਇੱਕ ਖਿਡਾਰੀ ਨੂੰ ਹਰਾ ਕੇ ਗੋਲਡ ਮੈਡਲ ਆਪਣੇ ਨਾਮ ਕੀਤਾ। ਉਹਨਾਂ ਨੇ ਦੱਸਿਆ ਕਿ ਸਤੰਬਰ ਮਹੀਨੇ ਵਿੱਚ ਇੰਗਲੈਂਡ ਵਿਖੇ ਹੋਣ ਵਾਲੀ ਪ੍ਰਤੀਯੋਗਿਤਾ ਵਿੱਚ ਹਰਕਮਲ ਸਿੰਘ ਭਾਗ ਲੈਣ ਜਾਵੇਗਾ। ਪੰਜਾਬ ਅੰਦਰ ਹੁਨਰ ਅਤੇ ਯੋਗਤਾ ਦੀ ਕੋਈ ਘਾਟ ਨਹੀਂ ਹੈ। ਜੇਕਰ ਘਾਟ ਹੈ ਤਾਂ ਉਸ ਨੂੰ ਸੰਭਾਲਣ ਦੀ ਅਤੇ ਸਹੀ ਦਿਸ਼ਾ ਵੱਲ ਲੈ ਕੇ ਜਾਣ ਦੀ। ਜੇਕਰ ਹਰਕਮਲ ਸਿੰਘ ਵਰਗੇ ਬੱਚਿਆਂ ਨੂੰ ਸੰਭਾਲਿਆ ਜਾਵੇ ਅਤੇ ਸਹੀ ਕੋਚਿੰਗ ਪ੍ਰਦਾਨ ਕੀਤੀ ਜਾਵੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਖੇਡਾਂ ਦੇ ਖੇਤਰ ਵਿੱਚ ਮੁੜ ਤੋਂ ਪਹਿਲੇ ਸਥਾਨ ਤੇ ਆ ਜਾਵੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ। ਮੈਂ ਇਹ ਬਹੁਤ ਖੁਸ਼ੀ ਹੈ ਮੈਨੂੰ ਕਿ ਮੇਰਾ ਮੁੰਡਾ 10 ਸਾਲ ਦਾ ਆ ਕਿ ਇਨਾਮ ਜਿੱਤ ਕੇ ਲੈ ਕੇ ਆਇਆ। ਪਰ ਮੈਂ ਇਹ ਸਹਿਯੋਗ ਕਰਦੀ ਹਾਂ ਕਿ ਗਾਂਹ ਵੀ ਮੇਰੀ ਸਰਕਾਰ ਬਾਂਹ ਫੜੇ ਕਿ ਅਸੀਂ ਗਾਂਹ ਤੱਕ ਮੁੰਡੇ ਨੂੰ ਲੈ ਕੇ ਜਾਈਏ।
ਪਰਿਵਾਰ ਵੱਲੋਂ ਕਿਹੋ ਜਿਹਾ ਸਹਿਯੋਗ ਮਿਲ ਰਿਹਾ ਤੁਹਾਨੂੰ?
ਪਰਿਵਾਰ ਵੱਲੋਂ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਹੈ। ਇਹਦੇ ਤਾਇਆਂ ਵੱਲੋਂ, ਇਹਦੇ ਦਾਦੀ ਦਾਦੇ ਵੱਲੋਂ, ਹੋਰ ਸਾਰੇ ਪਰਿਵਾਰ ਵੱਲੋਂ, ਸਾਡੇ ਵੱਲੋਂ, ਇਹਨਾਂ ਦੀਆਂ ਭੂਆ ਵੱਲੋਂ ਬਹੁਤ ਵਧੀਆ, ਨਾਨੇ ਹੋਣਾਂ, ਮਾਸੀਆਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਆ।
ਜਦੋਂ ਇਨਾਮ ਜਿੱਤ ਗਿਆ ਫਿਰ ਪਿੰਡ ਵਾਲਿਆਂ ਨੇ ਕਿੱਦਾਂ ਖੁਸ਼ੀ ਕਿੱਦਾਂ ਮਨਾਈ ਫਿਰ?
ਅਸੀਂ ਜੀ ਢੋਲ ਦੇ ਨਾਲ ਸਾਰੇ ਪਿੰਡ ਨਿਵਾਸੀ ਇਕੱਠੇ ਕੀਤੇ ਸੀਗੇ।
ਤੇ ਜਿਹੜਾ ਸਕੂਲ ਦਾ ਜਿਹੜਾ ਹੈਗਾ ਡਿਪਾਰਟਮੈਂਟ ਹੈਗਾ, ਜਿਹਨਾਂ ਨੇ ਇੱਥੇ ਮਿਹਨਤ ਕੀਤੀ, ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਉਹਨਾਂ ਦੇ ਵੀ ਜੀ ਬਹੁਤ ਸਹਿਯੋਗ ਰਿਹਾ ਆ। ਪ੍ਰਿੰਸੀਪਲ ਪਲ ਪਲ ਤੇ ਸਾਨੂੰ ਜਿਹੜਾ ਕੋਚ ਇਹਨਾਂ ਦਾ ਖਬਰ ਦਿੰਦਾ ਰਿਹਾ ਆ, ਮਿੰਟ ਮਿੰਟ ਤੇ ਸਾਨੂੰ ਫੋਨ ਕਰਵਾਉਂਦਾ ਰਿਹਾ ਆ ਤੇ ਹੁਣ ਇਹਨਾਂ ਦੇ ਸਕੂਲ ਵਾਲਿਆਂ ਨੇ ਵੀ ਸਾਨੂੰ ਸਨਮਾਨਿਤ ਕੀਤਾ ਆ।
ਸਤਨਾਮ ਸਿੰਘ, ਸਨ ਆਫ ਸਾਦਾ ਸਿੰਘ, ਸਾਬਕਾ ਸਰਪੰਚ ਦਿਆਲਪੁਰ। ਇਹ ਜਿਹੜਾ ਸਾਡਾ ਪੋਤਾ ਲੱਗਦਾ ਹੈ ਹਰਕਮਲ, ਇਹ ਨਿੱਕੀ ਉਮਰ 'ਚ ਹੀ ਖੇਲਣ ਲੱਗ ਗਿਆ। ਅੰਗਰੇਜ਼ੀ ਸਕੂਲੇ ਪੜ੍ਹਦਾ ਨਿਰਮਲ ਸਾਗਰ। ਉੱਥੋਂ ਕੋਚਾਂ ਨੇ ਇਹਦੀ ਮਦਦ ਕਰਕੇ ਇਹਨੂੰ ਸਿਖਾਲ ਕੇ ਚੰਗੀ ਤਰ੍ਹਾਂ ਨੇਪਾਲ ਇਹ ਖੇਲਣ ਲੈ ਕੇ ਗਏ ਸੀ। ਉੱਥੋਂ ਇਹਨਾਂ ਨੇ ਗੋਲਡਨ ਮੈਡਲ ਪ੍ਰਾਪਤ ਕੀਤਾ। ਸਾਡੇ ਪਿੰਡ ਦਾ ਨਾਂ ਉੱਚਾ ਕੀਤਾ ਹੈ। ਤਾਂ ਸਾਰੇ ਪਰਿਵਾਰ ਦਾ, ਇਹ ਤਾਰਾ ਸਿੰਘ ਦਾ ਤੇ ਸ਼ਵਿੰਦਰ ਕੌਰ ਦਾ ਪੋਤਾ ਹੈ, ਅਮਰੀਕ ਸਿੰਘ ਤੇ ਕੁਲਵੀਰ ਕੌਰ ਦਾ ਮੁੰਡਾ ਹੈ। ਇਹਨ ਚੰਗੀਆਂ ਮਾਰਾਂ ਮਾਰਨੀਆਂ, ਹਲੇ ਉਮਰ ਛੋਟੀ ਹੈ ਇਹਦੀ। ਮੇਰੇ ਵੱਲੋਂ ਤੇ ਸਾਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬੜੇ ਖੁਸ਼ੀ ਦੀ ਗੱਲ ਆ, ਹਰਕਮਲ ਸਿੰਘ ਸਨ ਆਫ ਅਮਰੀਕ ਸਿੰਘ, ਉਹਨਾਂ ਦੀ ਮਾਤਾ ਕੁਲਵੀਰ ਕੌਰ, ਸਰਵਣ ਸਿੰਘ ਤੇ ਉਹਨਾਂ ਦੀ ਦਾਦੀ ਸ਼ਵਿੰਦਰ ਕੌਰ, ਉਹਨਾਂ ਦਾ ਲਾਡਲਾ ਪੋਤਰਾ, ਜਿਹਨੇ ਨੇਪਾਲ ਦੇ ਵਿੱਚ, ਨੇਪਾਲ ਤੇ ਇੰਡੀਆ ਦੇ ਸਹਿਯੋਗ ਨਾਲ ਇੱਕ ਟੂਰਨਾਮੈਂਟ ਕਰਾਇਆ ਗਿਆ ਸੀ, ਉਹਦੇ ਵਿੱਚ ਹਿੱਸਾ ਲਿਆ, ਕਿੱਕ ਬਾਲ ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਇਆ ਜੀ। ਤੇ ਸਾਡੇ ਪਿੰਡ ਨੂੰ ਤੇ ਇਲਾਕੇ ਨੂੰ ਬੜਾ ਮਾਣ ਹੈ ਇਸ ਬੱਚੇ ਦੇ ਉੱਤੇ, ਤੇ ਬਹੁਤ ਹੀ ਪਿੰਡ ਨੇ ਖੁਸ਼ੀ ਮਹਿਸੂਸ ਕੀਤੀ ਆ। ਔਰ ਅਸੀਂ ਚਾਹੁੰਦੇ ਹਾਂ ਇਹ ਬੱਚਾ ਹੋਰ ਤਰੱਕੀ ਕਰੇ, ਆਪਣੇ ਸਕੂਲ ਦਾ ਨਾਂ ਰੋਸ਼ਨ ਕਰੇ ਤੇ ਪਿੰਡ ਦਾ ਨਾਂ ਰੋਸ਼ਨ ਕਰੇ ਔਰ ਏਸ਼ੀਆਈ ਗੇਮਾਂ ਤੱਕ, ਓਲੰਪਿਕ ਗੇਮਾਂ ਤੱਕ ਇਹ ਬੱਚਾ ਸਾਡੇ ਪਿੰਡ ਦਾ ਨਾਂ ਉੱਚਾ ਕਰੇ, ਅਸੀਂ ਚਾਹੁੰਦੇ ਹਾਂ। ਔਰ ਮਾਪਿਆਂ ਵੱਲੋਂ ਇਹਦੇ ਪੂਰੀ ਸਪੋਰਟ ਆ, ਇਹਦੇ ਤਾਇਆ ਜੀ ਇਹਦੇ ਬਾਹਰ ਬੈਠੇ ਆ, ਔਰ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਔਰ ਅਸੀਂ ਪੂਰੀ ਇਹਦੀ ਸਹਿਯੋਗ ਕਰਾਂਗੇ, ਸਕੂਲ ਵੀ ਸਹਿਯੋਗ ਕਰੇ, ਪੰਜਾਬ ਗੌਰਮੈਂਟ ਵੀ ਸਹਿਯੋਗ ਕਰੇ, ਤਾਂ ਕਿ ਬੱਚਾ ਹੋਰ ਤਰੱਕੀਆਂ ਕਰ ਸਕੇ। ਸਾਡੇ ਨਗਰ ਵੱਲੋਂ ਤੇ ਸਾਰੀ ਫੈਮਿਲੀ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਬਹੁਤ ਇਹਨਾਂ ਦੇ ਦਾਦਾ ਜੀ ਤੇ ਦਾਦੀ ਜੀ ਨੂੰ ਤੇ ਇਹਨਾਂ ਦੇ ਮਾਤਾ ਪਿਤਾ ਜੀ ਨੂੰ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ੍ਰੀ ਅਕਾਲ ਜੀ। ਤੇ ਆਪਣੇ ਸਾਡੇ ਲੜਕੇ ਨੇ ਪਹਿਲੀ ਦਫਾ ਸਾਡੇ ਘਰ ਚੋਂ ਵਰਲਡ ਕੱਪ ਲਿਆਂਦਾ ਤੇ ਨੇਪਾਲ ਚੋਂ ਲਿਆਂਦਾ। ਜਿੱਦਾਂ ਮਤਲਬ ਇੱਥੇ ਬਚਪਨੇ ਦਾ ਨਿਰਮਲ ਸਿੰਘ ਪੜ੍ਹਦਾ ਆ, ਕਮਲ ਸਿੰਘ ਨਾਂ ਆ ਮੁੰਡੇ ਦਾ ਸਾਡੇ ਦਾ। ਛੋਟੀ ਉਮਰੇ ਗਿਆ ਤੇ ਕੁਲਵੀਰ ਤੇ ਆਪਣੇ ਅਮਰੀਕ ਸਿੰਘ ਇਹਦੇ ਬਾਪ ਆ, ਤੇ ਇੱਧਰ ਤਾਰਾ ਸਿੰਘ ਤੇ ਸ਼ਵਿੰਦਰ ਕੌਰ ਇਹਦੇ ਬਾਬਾ ਤੇ ਦਾਦੀ ਆ, ਤੇ ਇਹ ਬੈਠੇ ਆ ਤੇ ਤਾਏ ਤੇ ਦੋਏ ਬਾਹਰ ਆ। ਤੇ ਇਸ ਟਾਈਮ ਬਹੁਤ ਵਧੀਆ ਨਿਆਣਿਆਂ ਨੇ ਇਹ ਇਨਾਮ ਚੱਕਿਆ, ਸਾਡੇ ਦਿਆਲਪੁਰ ਦਾ ਉੱਚਾ ਨਾਂ ਕੀਤਾ, ਸਾਡੇ ਘਰ ਦਾ ਕੀਤਾ, ਤੇ ਅਸੀਂ ਬੱਚੇ ਨੂੰ ਬਹੁਤ ਸ਼ਾਬਾਸ਼ ਦਿੰਦੇ ਆ, ਜਿਹਨੇ ਸਾਡੀ ਐਡੀ ਬੜੀ ਤੁਮਨਾ ਉੱਚੀ ਕੀਤੀ ਆ। ਸਾਰਾ ਨਗਰ ਖੁਸ਼ ਆ। ਛੋਟੀ ਉਮਰੇ ਮਤਲਬ ਗੱਭਰੂ ਹੋ ਗਿਆ ਦੀ ਆ, ਤੇ ਸਾਨੂੰ ਵੀ ਬਹਿ ਜਾ ਬਹਿ ਜਾ ਕਰਾਤੀ ਤੇ ਆਪਣੇ ਨਾਨਕਿਆਂ ਦੀ ਵੀ ਕਰਾਈ ਆ ਉਹਨੂੰ। ਸੰਧੂ ਪਰਿਵਾਰ ਵੱਲੋਂ ਵੀ ਬਹਿ ਜਾ ਬਹਿ ਜਾ ਕਰਾਤੀ ਉਹਨਾਂ ਦੀ ਵੀ, ਤੇ ਉਹਦਾ ਮਤਲਬ ਨਾਂ ਉਹਨਾਂ ਨੇ ਉੱਚਾ ਕੀਤਾ ਨਾਨਕਿਆਂ ਦਾ।
अभी हम यहाँ पर से नेपाल टूर्नामेंट खेलने गए थे। इंडो नेपाल चैंपियनशिप था, जो 6th Indo Nepal championship था स्कूली गेम्स का। तो उसमें अपना दयालपुर से हरकमल सिंह ने वहाँ अपने वेट में 36, -36 केजी में वहाँ पर गोल्ड मेडल जीता, जिसमें कि उसने अपने अपोजिट वाले, सामने वाले को, नेपाल की टीम को हरा के उसने गोल्ड मेडल जीता वहाँ पे और काफ़ी अच्छा प्रदर्शन किया। अभी उसके गांव में बहुत अच्छा से welcome हुआ था और नेक्स्ट उसका टारगेट है, अभी हम यहाँ से सितंबर मंथ में इंग्लैंड जा रहे हैं, तो बच्चा वहाँ पे भी चैंपियनशिप में पार्टिसिपेट करेगा। And thank you so much सभी गांव वालों का और स्कूल वालों का, निर्मल सागर स्कूल का भी मैं thanks करना चाहूँगा, जहाँ से वो स्कूल में स्टडी करता है, जहाँ से गेम करता है और जहाँ से वह इस चैंपियनशिप में पहुँचा।